ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ। ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਤੇ ਬਹੁਤ ਸਾਰੀਆਂ ਸੱਭਿਅਤਾਵਾਂ ਸਾਡੀਆਂ ਜਿਹੜੀਆਂ ਉਹ ਅਲੋਪ ਹੋ ਚੁੱਕੀਆਂ। ਜੇ ਆਪਾਂ ਹਲਾਂ ਪੰਜਾਲੀਆਂ ਦੀ ਗੱਲ ਕਰੀਏ, ਸੱਥਾਂ ਦੀ ਗੱਲ ਕਰੀਏ ਤੇ ਸਾਰੇ ਅਲੋਪ ਹੋ ਚੁੱਕੇ ਨੇ। ਪਰ ਹਾਲੇ ਵੀ ਕੁਝ ਲੋਕ ਅਜਿਹੇ ਨੇ ਜਿਹੜੇ ਆਪਣੇ ਪੁਰਾਤਨ ਵਿਰਸੇ ਨੂੰ ਜਿਨ੍ਹਾਂ ਨੇ ਸੰਭਾਲ ਕੇ ਰੱਖਿਆ ਅਤੇ ਤਿਆਰ ਕਰਦੇ ਨੇ। ਸਾਡੇ ਨਾਲ ਨੇ ਸ਼ਾਂਤੀ ਦੇਵੀ ਜੀ, ਜਿਨ੍ਹਾਂ ਨੇ ਆਪਣੇ ਪੁਰਾਤਨ ਵਿਰਸੇ ਨੂੰ ਸੰਭਾਲ ਕੇ ਰੱਖਿਆ ਵਾ, ਯਾਨੀ ਕਿ ਜਿਹੜੀ ਛੱਜ ਬੀਬੀਆਂ ਸਾਡੀਆਂ ਪੁਰਾਣੀਆਂ ਜਿਹੜੀਆਂ ਵਾ ਛੱਜਾਂ ਦੇ ਨਾਲ ਉਹ ਕਣਕ ਨੂੰ, ਝੋਨੇ ਨੂੰ ਸਾਫ਼ ਕਰਦੀਆਂ ਸਨ, ਉਹ ਹਾਲੇ ਤੱਕ ਵੀ ਇੱਕ ਇੱਕ ਤੀਲੀ ਨੂੰ ਜੋੜ ਕੇ ਤੇ ਉਹ ਛੱਜ ਤਿਆਰ ਕਰਨੇ ਨੇ। ਆਪਾਂ ਗੱਲਬਾਤ ਕਰਾਂਗੇ ਕਿ ਇਹ ਬੀਬੀ ਜੀ ਕਿੰਨਾ ਕੁ ਪੁਰਾਣਾ ਆਪਣਾ ਕੰਮ ਆ?
ਬਹੁਤ ਦਾਦਾ ਪੜਦਾਦਾ ਇਹ ਕੰਮਾਂ 'ਚ ਹੀ ਹੋ ਗਿਆ। ਹਾਂ, ਤੇ ਉਮਰ ਦੀ।
ਤੇ ਹੁਣ ਬੱਚੇ ਜਿਹੜੇ ਆ ਇਹ ਕੰਮ ਨੂੰ ਕਰਦੇ ਆ ਕਿ ਜਾਂ ਤੁਸੀਂ ਇਕੱਲੇ ਹੀ ਕਰਦੇ ਹੋ?
ਉਹ ਨਹੀਂ ਕਰਦੇ, ਉਹ ਤਾਂ ਬਾਹਰ ਹੀ ਆ, ਕੋਈ ਦਿਹਾੜੀ ਮਿਲ ਜੇ ਜਾਂ ਕੁਛ ਵੀ, ਫਿਰ ਕੰਮ ਕਰ ਆਉਂਦੇ, ਪਰ ਉਹ ਕੰਮ ਆਹ ਕੰਮ ਨਹੀਂ ਕਰਦੇ।
ਜੇ ਗੱਲ ਕੀਤੀ ਜਾਵੇ ਤੇ ਇਹਦੇ ਕਮਾਈ ਤੁਹਾਨੂੰ ਕਿੰਨੀ ਕੁ ਹੋ ਜਾਂਦੀ ਆ ਤੇ ਇਹ ਬਣਾਉਣ ਵਾਸਤੇ ਟਾਈਮ ਕਿੰਨਾ ਲੱਗਦਾ ਵਾ, ਥੋੜ੍ਹਾ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਕਿੱਦਾਂ ਤੁਸੀਂ ਤਿਆਰ ਕਰਦੇ ਹੋ?
ਟਾਈਮ ਤਾਂ ਬਥੇਰਾ ਲੱਗ ਜਾਂਦਾ। ਇਹ ਜਿਹੜਾ ਸਮਾਨ ਆ ਇਹ ਵੀ ਬੜਾ ਮਹਿੰਗਾ ਆਉਂਦਾ ਤੇ ਇੱਦਾਂ ਇਸ ਕਰਕੇ ਵੀ ਛੱਡ ਦਿੱਤਾ ਲੋਕਾਂ ਨੇ ਇੱਦਾਂ।
ਤਿਆਰ ਕਿੱਦਾਂ ਕਰਦੇ ਹੋ ਦੱਸਿਓ।
ਤਿਆਰ ਕਰ ਲਈ ਤਾਂ 20-25 ਛੱਜ ਹੋ ਜਾਂਦੇ ਆ ਵੀ।
5-6 ਦਿਨਾਂ 'ਚ।
ਆਹ ਇੱਦਾਂ 5-6 ਦਿਨਾਂ 'ਚ।
ਹਾਂਜੀ।
ਬਾਜ਼ਾਰੋਂ ਤੀਲਾ ਲੈ ਕੇ ਆਈ ਦੀਆਂ ਤੇ ਉਹਨਾਂ ਨੂੰ ਫਿਰ ਲਿਆ ਕੇ ਛਾਂਟੀ ਦਾ, ਬਣਾਈ ਦਾ, ਕਰੀ ਦਾ, ਇੱਦਾਂ ਵਾਢਾ ਪਾਈ ਦਾ, ਇੱਦਾਂ ਜਿੱਦਾਂ ਆਹ ਪਾਇਆ ਨਹੀਂ ਹੋਇਆ, ਕੱਟੀ ਦੇ ਬਾਅਦ 'ਚ ਫਿਰ ਜੋੜੀ ਦਾ ਇੱਕ ਇੱਕ ਤੀਲ ਕਰਕੇ ਇੱਦਾਂ ਫਿਰ ਕਿੰਨੇ ਕੁਛ ਕਰਨਾ ਪੈਂਦਾ। ਹੁਣ ਕੀ ਕੀ ਦੱਸੀਏ ਤੁਹਾਨੂੰ। ਆਹ ਕਿੱਦਾਂ ਤਿਆਰ ਕੀਤਾ, ਤਿਆਰ ਕੀਤਾ ਤੇ ਫੇਰ ਹੀ ਹੋਇਆ ਆਹ ਜਿਹੜਾ।
ਇਹਦੀ ਕਮਾਈ ਕਿੰਨੀ ਕੁ ਤੁਹਾਨੂੰ ਹੋ ਜਾਂਦੀ ਆ ਜੇ ਦਿਹਾੜੀ ਦੀ ਗੱਲ ਕੀਤੀ ਜਾਵੇ ਤਾਂ?
ਕਮਾਈ ਤਾਂ ਜੇ ਬਾਹਰ ਜਾਈਏ, ਹਾਂ, ਪੱਲੇ ਦਾ ਹੁੰਦਾ ਹੁੰਦੀ।
ਜਿੰਨੇ ਲਾਣੇ ਓਨੇ ਵੀ ਨਹੀਂ ਕਮਾਈ।
ਹਾਂ, ਮਹਿੰਗਾਈ ਦੇ ਹਿਸਾਬ।
ਹਾਂਜੀ, ਬੋਲੋ। ਇਹ ਕਿੰਨੀ ਕੁ ਕਮਾਈ ਹੋ ਜਾਂਦੀ ਤੇ ਕਿਸ ਤਰੀਕੇ ਨਾਲ ਤਿਆਰ ਕਰਦੇ ਹੋ?
ਵੀਰੇ, ਇਹਨੂੰ ਤੇ ਪਹਿਲਾਂ ਅਸੀਂ ਜਾ ਕੇ ਬਾਜ਼ਾਰੋਂ ਮੁੱਲ ਲਿਆਨੇ ਆ, ਮੁੱਲ ਲਿਆਨੇ। ਪਹਿਲਾਂ ਰੇਟ ਘੱਟ ਦੇ ਮਿਲ ਜਾਂਦੇ, ਹੁਣ 2000 ਨੂੰ ਮਿਲਦੀ ਹੈ ਆਹ ਚੀਜ਼, 2000 ਨੂੰ। ਇਹ ਲਿਆ ਕੇ ਇਹਨੂੰ ਰੱਖ ਲਈਦਾ ਘਰੇ, ਬਾਅਦ ਚ ਲਿਆਣ ਦਿੰਦੇ ਆ ਕਾਨੇ। ਕਾਨੇ ਪਹਿਲਾਂ ਚੱਲ ਵੱਢ ਵੁੱਢ ਲਿਆਈਦੇ ਸੀ, ਹੁਣ ਉਹ ਵੀ ਕਾਨੇ ਵਾਲੇ ਪੈਸੇ ਲੈਂਦੇ ਸਾਡੇ ਕੋਲ। ਉੱਥੋਂ ਲਿਆਈ ਦੀਆਂ ਕਾਨੇ, ਲਿਆ ਕੇ ਉਹਨਾਂ ਨੂੰ ਪਹਿਲਾਂ ਛਿੱਲੀ ਦਾ, ਛਿੱਲ ਕੇ ਇੱਦਾਂ ਦੇ ਬਣਾਈ ਦੇ, ਇੱਦਾਂ ਦੇ ਬਣਾ ਕੇ ਫਿਰ ਇਹ ਰੱਖ ਲਿਆ ਸਮਾਨ। ਬਾਅਦ 'ਚ ਇਹਨੂੰ ਬਾਂਸ ਲਿਆਈ ਦਾ, ਬਾਂਸ ਨੂੰ ਪਹਿਲਾਂ ਵੱਡਾ ਹੁੰਦਾ, ਇਹਨੂੰ ਟੋਟੇ ਨਿੱਕੇ ਨਿੱਕੇ ਕਰਕੇ ਤੇ ਇੱਦਾਂ ਚਿੱਟੀ ਲਾਉਣੀ ਪਤਲੀ ਕਰਕੇ। ਫਿਰ ਉਦੋਂ ਬਾਅਦ 'ਚ ਆਹ ਤੀਲਾਂ ਵਾ, ਤੀਲਾਂ ਲਿਆ ਕੇ ਵੱਢੀਆਂ, ਇਹਨੂੰ ਕੱਲੀ ਕੱਲੀ ਤੀਲ ਜੋੜੀ ਅਸੀਂ। ਆਹ ਤੁਹਾਡੇ ਸਾਹਮਣੇ ਕੱਲੀ ਕੱਲੀ ਜੋੜ ਕੇ ਇਹਨੂੰ ਤੀਲ ਨੂੰ, ਆਹ ਵੇਖੋ ਹੁਣ ਬਣਦਾ ਪਿਆ ਇਹ। 7 ਵਾਰੀ ਹੱਥ 'ਚ ਆਉਂਦਾ ਤੇ ਫੇਰ ਛੱਜ ਕਹਾਉਂਦਾ ਏ। ਤੇ ਫਿਰ ਬੀਬੀਆਂ ਦੇ ਘਰਾਂ 'ਚ, ਜ਼ਿਮੀਂਦਾਰਾਂ ਦੇ ਘਰਾਂ 'ਚ ਬਾਜਾਂ ਦੇ ਦੇ ਕੇ ਵੇਚੀ ਦੇ, ਕੱਲੀ ਕੱਲੀ ਗਲੀ ਫਿਰਨੀ ਪੈਂਦੀ ਸਾਨੂੰ। ਸਾਡੀ ਮਿਹਨਤ ਦਾ ਮੁੱਲ ਨਹੀਂ ਹੈ, ਪਰ ਇਹ ਆ ਵੀ ਸਾਡਾ ਇਹ ਸੱਭਿਆਚਾਰ ਆ ਪੁਰਾਣਾ, ਅਸੀਂ ਇਹਨੂੰ ਛੱਡ ਨਹੀਂ ਸਕਦੇ ਹੈਗੇ। ਐਸ ਮਾਰੇ ਚੱਲ ਕਰੀ ਜਾਈਦਾ, ਮਹਿੰਗਾ ਵੀ ਇਹ ਕਹੀਦਾ ਚੱਲ ਕਿੱਥੇ ਜ਼ਿਆਦਾ ਵੱਟਣੇ ਉੱਥੇ ਥੋੜ੍ਹੇ ਕਰਕੇ ਤੇ ਆਪਣਾ ਕੰਮ ਅਸੀਂ ਕਰਦੇ ਹਾਂ, ਥੋੜ੍ਹਾ ਬਹੁਤਾ ਮਿਹਨਤ ਕਰਦੇ।
ਇਹ ਨਾਲੇ ਮਾੜਾ ਮੋਟਾ ਬਾਹਰ ਦਾ ਕਰ ਲਈਦਾ, ਥੋੜ੍ਹਾ ਬਹੁਤਾ ਇਹ ਕਰ ਲਈਦਾ ਵਾ ਤੇ ਫੇਰ ਕਿਤੇ ਗੁਜ਼ਾਰਾ ਹੁੰਦਾ ਵਾ, ਨਹੀਂ ਤਾਂ ਮੁਸ਼ਕਲ ਸਾਡਾ ਗੁਜ਼ਾਰਾ ਹੁੰਦਾ ਵਾ ਵੀ। ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਮਹਿੰਗਾਈ ਕਿੰਨੀ, ਬੱਚੇ ਨਹੀਂ ਸਾਡੇ ਕੋਲ ਪੜ੍ਹਾਏ ਜਾਂਦੇ ਪਏ ਵੱਡੇ ਸਕੂਲਾਂ 'ਚ। ਘਰੇ ਬੈਠੇ ਬੱਚੇ, ਕਹੀਦਾ ਚਲੋ ਤੁਸੀਂ ਵੀ ਕਮਾਓ ਚਾਰ ਪੈਸੇ, ਤੇ ਅੱਜ ਕੱਲ੍ਹ ਜ਼ਿੰਦਗੀ ਫੇਰ ਹੀ ਕੱਟਦੀ ਆ ਵੀ ਇੰਨੀ ਮਹਿੰਗਾਈ ਆ ਬਹੁਤ।
ਸੋ ਤੁਸੀਂ ਦੇਖ ਸਕਦੇ ਹੋ ਕਿ ਮਿਹਨਤ ਕਿੰਨੀ ਆ, ਕੱਲੇ ਕੱਲੀ ਕਾਨੇ ਦੇ ਪੀਸ ਨੂੰ ਕੱਟਣਾ ਪੈਂਦਾ, ਕੱਟਣ ਤੋਂ ਬਾਅਦ ਬਹੁਤ ਮਿਹਨਤ ਨਾਲ ਜੋੜਨਾ ਪੈਂਦਾ। ਇਹਨਾਂ ਦਾ ਮੰਨਣਾ ਹੈ ਕਿ ਸਿਰਫ ਇੱਕ 100 ਰੁਪਇਆ ਬੜੀ ਮੁਸ਼ਕਲ ਦੇ ਨਾਲ ਜਿਹੜਾ ਉਹ ਕਮਾਇਆ ਜਾਂਦਾ ਦਿਹਾੜੀ ਦੇ ਵਿੱਚ, ਲੇਕਿਨ ਫਿਰ ਵੀ ਵਿਰਾਸਤੀ ਕੰਮ ਨੂੰ ਛੱਡ ਨਹੀਂ ਸਕਦੇ, ਕਿਉਂਕਿ ਜਾਗੋ ਦੇ ਵਿੱਚ, ਵਿਆਹਾਂ ਸ਼ਾਦੀਆਂ ਦੇ ਵਿੱਚ ਜਿਹੜਾ ਇਹ ਛੱਜ ਆ ਉਹ ਵਰਤੋਂ ਦੇ ਵਿੱਚ ਆਉਂਦਾ ਵਾ। ਤੇ ਹੁਣ ਭਾਵੇਂ ਮਸ਼ੀਨੀ ਯੁੱਗ ਆ ਗਿਆ, ਪਰ ਫਿਰ ਵੀ ਵਿਰਾਸਤੀ ਕੰਮ ਜਿਹੜਾ ਇਹ ਸੰਭਾਲ ਕੇ ਰੱਖਿਆ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ ਤੋਂ।
ਸਾਹਮਣੇ ਦਾ ਕੈਮਰਾ ਲੱਗਿਆ, ਉੱਦਾਂ ਬੋਲ।
ਬੋਲੋ।
ਨਹੀਂ, ਹੁਣ ਬੜੀ ਤਰੱਕੀ ਦੱਸਦੇ ਪਏ, ਜਿਸ ਤਰ੍ਹਾਂ ਇਸ ਤਰ੍ਹਾਂ
ਪੈਸੇ ਮਿਲਦੇ ਕੰਮਾਂ
ਰੋਜ਼ਗਾਰ ਜਾਂ ਕੁਛ ਵੀ, ਜਿਸ ਤਰ੍ਹਾਂ ਕੰਮ ਹੋਣਾ ਕੋਈ।
ਕੰਮ ਦੀ ਮਿਹਨਤ ਜ਼ਿਆਦੀ ਆ,
ਕਮਾਈ ਕੁਛ ਨਹੀਂ, ਤਾਂ ਹੀ ਕੱਚੇ ਕਮਰੇ ਲੈਂਟਰ ਮਾਰ।
ਕੱਚੇ ਕਮਰਿਆਂ ਦਾ ਮਿਲੇ ਨਹੀਂ ਗ੍ਰਾਂਟ?
ਨਾ,
ਉਹ ਸਾਡੇ ਕਮਰੇ ਦਾ ਹਾਲ ਵੇਖੋ ਅੰਦਰ ਵੜ ਕੇ ਉਹਦਾ।
ਕਿੰਨੇ ਦਾ ਇੱਕ ਛੱਜ ਵੇਚਦੇ ਹੋ?
ਇੱਕ ਫੇਰ ਤਿਆਰ ਹੁੰਦਾ।
ਕਿੱਦਾਂ ਮਤਲਬ?
ਕੱਲੀ ਕੱਲੀ ਤੀਲੀ ਜੋੜਨੀ ਪਹਿਲਾਂ।
ਇਹ ਸੱਤ ਵਾਰੀ ਹੱਥ ਚ ਆਣਾ ਦਾ ਲਾਈਏ ਤੇ ਇੱਕ ਇੱਕ ਕੰਮ ਹੀ ਹੋਣਾ ਇੱਕ ਦਿਨ ਵਿੱਚ।
ਅੱਛਾ।
ਏਦਾਂ ਹੁੰਦਾ।
ਜਿੱਦਾਂ ਨਾ ਇੱਕ ਕੰਮ ਹੀ ਕਰੀ ਜਾਂਦੇ ਨਾ।
ਹੁਣ
ਮਿਹਨਤ ਵੀ
ਉਹ ਵੀ ਸਾਰੀ ਦਿਹਾੜੀ, ਹੁਣ ਸਵੇਰ ਤੋਂ ਬੈਠੇ ਆ ਤੇ 7 ਵਜੇ, 6 ਵਜੇ ਹਟਣਾ ਵਾ ਤੇ 6 ਵਜੇ ਬਹਿਣਾ ਕੰਮ ਤੇ। ਫੇਰ ਜਾ ਕੇ ਕੰਮ ਹੁੰਦਾ ਸਹੀ।
ਤੇ ਹੱਥ ਧਾਗਾ ਜਿਹਾ ਕਿਹਦਾ? ਜਿਹੜਾ ਬਾਕੀ ਕੰਪਲੀਟ ਹੋਇਆ ਕੰਮ ਆ, ਇੱਕ ਸਾਨੂੰ ਬਣਾ ਕੇ ਦਿਖਾ ਦਿਓ।
ਘੱਟ ਆ, ਅੱਜ ਕੱਲ੍ਹ ਦੇ ਕੁਛ ਨਹੀਂ ਬਣਾਉਂਦੇ।
ਮਿਹਨਤ ਜ਼ਿਆਦੀ ਆ ਤੇ ਦਿਹਾੜੀ ਵੀ ਨਹੀਂ ਨਿਕਲਦੀ ਹੈਗੀ। ਫੇਰ ਪਿੰਡਾਂ 'ਚ ਲੈ ਕੇ ਗਲੀ ਗਲੀ ਫਿਰਨਾ, ਆਵਾਜ਼ ਦੇਣੀ।
ਮਲਾਵੇ ਦੀ ਕੋਠੀ।
ਮਲਾਵੇ ਦੀ ਕੋਠੀ।
ਫੈਕਟਰੀ ਆ।
ਪਾਣੀ ਵਾਲੇ ਕੱਪ ਬਣਾਣੇ ਕਹਿੰਦੇ।
ਮਹੀਨੇ ਦਾ।
ਪਰ ਕੰਮ ਬਹੁਤ ਸੌਖਾ ਵਾ। ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਕੱਟ ਕੇ ਦੁਬਾਰਾ।